ਕਿੰਨੀ ਕਿੰਨੀ ਬੇਇਨਸਾਫੀ ਆਪਣੇ ਨਾਲ ਹੋਈਆਂ, ਆਪਾਂ ਮਿੰਟ 'ਚ ਭੁੱਲ ਜਾਂਦੇ ਆ। ਦਰਬਾਰ ਸਾਹਿਬ ਤੇ ਟੈਂਕਾਂ ਤੋਪਾਂ ਨਾਲ ਹਮਲਾ ਹੋਇਆ, ਭੁੱਲ ਗਏ। ਤਿੰਨ ਵਾਰ Congress ਨੂੰ ਬਣਾਤਾ, ਉਹਨਾਂ ਸਰਕਾਰ ਬਣਾਤੀ। ਹਜ਼ਾਰਾਂ ਆਪਣੇ ਭੈਣ ਭਰਾਵਾਂ ਨੂੰ ਕਤਲ ਕਰ ਦਿੱਤਾ ਦਿੱਲੀ ਤੋਂ ਲੈ ਕੇ ਕਾਨਪੁਰ ਤੱਕ, ਭੁੱਲ ਗਏ। ਕਿੰਨੀ ਵਾਰ ਵੋਟਾਂ ਪਾਤੀਆਂ ਉਹਨਾਂ ਨੂੰ, ਜਿਤਾਤੇ। ਤੁਹਾਡਾ ਪਾਣੀ ਖੋਹ ਕੇ ਲੈ ਗਏ। ਅੱਜ ਲੜਾਈ ਦੁਨੀਆ ਵਿੱਚ ਪਾਣੀ ਦੀ ਹੈ। ਦੁਨੀਆ ਦਾ ਕਾਨੂੰਨ ਹੈ, ਜਿਹੜੇ ਸੂਬੇ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸੇ ਹੀ ਸੂਬੇ ਦਾ ਹੈ। ਜਿਹੜੇ ਦੇਸ਼ ਵਿੱਚੋਂ ਦਰਿਆ ਟੱਪਦੇ ਐ ਉਸ ਪਾਣੀ ਦਾ ਹੱਕ ਉਸ ਦੇਸ਼ ਦਾ ਹੈ। ਦੁਨੀਆ ਦਾ ਕਾਨੂੰਨ ਹੈ। ਹਿੰਦੁਸਤਾਨ 'ਚ ਵੀ ਜਿਹੜੇ ਸੂਬਿਆਂ ਵਿੱਚੋਂ ਦਰਿਆ ਟੱਪ ਰਿਹਾ, ਪਾਣੀ ਕੱਲਾ ਉਹ ਸੂਬਾ ਵਰਤ ਰਿਹਾ ਹੈ। ਕੱਲਾ ਆਪਣਾ ਸੂਬਾ ਹੈ ਜਿੱਥੇ ਦਰਿਆ ਆਪਣੇ ਹੈ ਤੇ ਦੇਤਾ ਪਾਣੀ ਰਾਜਸਥਾਨ ਨੂੰ, ਦੇਤਾ ਪਾਣੀ ਹਰਿਆਣੇ ਨੂੰ। ਕਿਹਨੇ ਦਿੱਤਾ ਹੈ? ਜਿਸ ਪਾਰਟੀ ਨੂੰ ਤੁਸੀਂ ਚਾਰ ਵਾਰ ਮੁੱਖ ਮੰਤਰੀ ਸਰਕਾਰ ਬਣਾਤੀ, Congress ਪਾਰਟੀ ਨੂੰ। ਪਰ ਆਪਾਂ ਤਾਂ ਕੋਈ ਬੋਲਦੇ ਹੀ ਨਹੀਂ। ਜੋ ਬੋਲਣਾ ਤਾਂ ਅਕਾਲੀ ਦਲ ਦੇ ਖਿਲਾਫ ਬੋਲਣਾ, ਅਕਾਲੀ ਲੀਡਰਸ਼ਿਪ ਦੇ ਖਿਲਾਫ ਬੋਲਣਾ। ਪਾਣੀ ਤੁਹਾਡਾ ਖੋਹ ਕੇ ਲੈ ਗਏ। ਅੱਜ ਤੁਹਾਡੇ ਇੱਥੇ ਟਿਊਬਵੈਲਾਂ ਦੀ ਲੋੜ ਨਹੀਂ ਪੈਣੀ ਸੀ। ਜੇ ਰਾਜਸਥਾਨ ਜਿਹੜਾ ਪਾਣੀ ਗਿਆ ਉਹ ਇੱਥੇ ਹੀ ਰਹਿੰਦਾ, ਜਿਹੜਾ ਹਰਿਆਣੇ 'ਚ ਗਿਆ ਉਹ ਇੱਥੇ ਹੀ ਰਹਿੰਦਾ। ਫਿਰ ਤੁਹਾਨੂੰ ਟਿਊਬਵੈਲ ਦੀ ਲੋੜ ਨਹੀਂ ਪੈਣੀ ਸੀ, ਆਪਣਾ ਪਾਣੀ ਟਿਊਬਵੈਲਾਂ ਦਾ। ਅੱਜ ਅੱਠ ਸੌ ਫੁੱਟ ਤੇ ਚਲਾ ਗਿਆ ਟਿਊਬਵੈਲ, ਨੌਂ ਸੌ ਫੁੱਟ ਤੇ ਚਲੇ ਜਾਣਗੇ। ਤੇ ਦਸ ਵੀਹ ਸਾਲ ਦੀ ਗੱਲ ਹੈ, ਆਪਣੇ ਤੇ ਰਾਜਸਥਾਨ ਵਿੱਚ ਕੋਈ ਫਰਕ ਨਹੀਂ ਰਹਿਣਾ, ਪਾਣੀ ਹੋਣਾ ਹੀ ਨਹੀਂ ਤੁਹਾਡੇ ਕੋਲੇ।